ਇੱਕ ਜਿਹੜਾ ਤੂਫਾਨ ਉੱਠਿਆ ਸੀ ਮਾਨਸੇ ਤੋਂ ਸਿੱਧੂ ਮੂਸੇਵਾਲਾ, ਤੇ ਹੁਣ ਮੋਗੇ ਤੋਂ that girl ਨਾਮ ਦੀ ਕੁੜੀ, ਪਰਮ ਨਾਮ ਆ ਜਿਹਦਾ।
ਵੇ ਜਾ ਤੇਰੇ ਵੱਸ ਦੀ ਨਾ ਗੱਲ, ਮੇਰੇ ਰੂਟ ਛੱਡ ਦੇ ਤੇ
ਕਿਵੇਂ ਮਤਲਬ ਸ਼ੁਰੂਆਤ ਕਿਵੇਂ ਕਰੀ ਸੀ ਤੁਹਾਡੀ ਭੈਣ ਨੇ?
ਸ਼ੁਰੂਆਤ ਇਹ ਨਿੱਕੇ ਹੁੰਦੇ ਤੋਂ ਹੀ ਗਾਉਂਦੇ ਹੁੰਦੇ ਸੀਗੇ, ਜਦੋਂ ਪੜ੍ਹਦੇ ਸੀਗੇ। ਸਕੂਲ 'ਚ ਵੀ ਗਾਉਂਦੇ ਰਹੇ। ਐਂ ਤਾਂ ਇਹ ਬਹੁਤ ਟਾਈਮ ਗਾਉਂਦੇ ਰਹੇ ਸਕੂਲ 'ਚ ਵੀ, ਜਦੋਂ 6 ਤੋਂ ਲੈ ਕੇ 10ਵੀਂ ਤਾਈਂ ਗਾਉਂਦੇ ਰਹੇ ਆ।
ਮੇਰਾ ਮਾਹੀ ਇੰਨਾ।
ਨੀ ਮੈਂ ਅੱਡੀ ਮੈਂ ਪਤਾਸੇ ਜਾਵਾਂ ਭੋਰ ਦੀ, ਗੱਲ ਸਾਰੇ ਪਾਸੇ ਹੁੰਦੀ ਮੇਰੀ।
ਜ਼ੋਰ ਦੀ।
ਵੇ ਮੈਂ ਅੱਡੀ ਨਾ ਪਤਾਸੇ ਜਾਵਾਂ ਭੋਰ ਦੀ।
ਹੱਥ ਅੱਜ ਵੀ ਨਾ ਆਵਾਂ, ਨਹੀਂ ਹੋਣਾ ਤੇਰੇ ਕੱਲ, ਵੇ ਤੂੰ ਸਮਝੀ ਨਾ ਮੈਨੂੰ ਕਿਸੇ ਹੋਰ ਜਿਹੀ।
ਵੇ ਮੈਂ ਅੱਡੀ ਨਾ ਪਤਾਸੇ ਜਾਵਾਂ ਭੋਰ ਦੀ।
ਇੱਕ ਪਰਮ ਉੱਠੀ ਹੈ, ਜਿਵੇਂ ਫਿਲਮ ਆਈ ਸੀ ਕਿ ਗੁੱਲੀ ਬੁਆਏ
नंगा ही तो आया है, क्या घंटा लेकर जाएगा? अपना टाइम आएगा।
ਫਿਲਮ ਬਣੀ ਵੀ ਆ, ਉਹ ਰੈਪਰ ਸਿੰਗਰ ਬਣਦਾ ਉਹ ਤੋਂ ਬਾਅਦ। ਐਦਾਂ ਹੀ ਇੱਕ ਅਸਲੀਅਤ ਨਾਲ ਜੁੜੀ ਹੋਈ ਇਹ ਅਸਲ ਕਹਾਣੀ ਹੈ। ਪਰਮ ਵੀ ਉਹ ਇੱਕ ਗਰੀਬ ਘਰੋਂ ਉੱਠੀ ਆ।
ਬਹੁਤ ਵਧੀਆ ਲੱਗਦਾ ਜੀ। ਇਹਦੇ ਨਾਲ ਸਾਡੀ ਗਲੀ ਵੀ ਫੇਮਸ ਹੋ ਗਈ, ਪਿੰਡ ਵੀ ਫੇਮਸ ਹੋ ਗਿਆ ਸਾਰਾ।
ਇਹਨਾਂ ਦਾ ਪੇਜ ਹੁੰਦਾ ਜੀ ਇੱਕ ਸਾਈਫਰ, ਇਹਨਾਂ ਨੇ ਉਹ 'ਤੇ ਵੀਡੀਓ
ਤੂੰ ਸਮਝੀ ਨਾ ਮੈਨੂੰ ਕਿਸੇ ਹੋਰ ਜਿਹੀ, ਮੇਰੇ ਬੈਗ ਚ ਗਲੋਕ ਰਹਿੰਦਾ।
ਅਤੇ ਹੌਲੀ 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 ਗਾਂਹ ਕਿਸੇ ਨਾਲ ਕਨੈਕਟ ਹੋ ਗਿਆ ਅਤੇ ਗਾਣਾ ਕੱਢਤਾ ਇਹਨਾਂ ਨੇ।
ਤੁਹਾਡੀ ਭੈਣ ਫੇਮਸ ਹੋ ਗਈ, ਤੁਹਾਨੂੰ ਕਿੰਨੀ ਕੁ ਖੁਸ਼ੀ ਹੋ ਗਈ?
ਬਹੁਤ ਜ਼ਿਆਦਾ ਖੁਸ਼ੀ।
ਬਹੁਤ ਵਧੀਆ ਲੱਗਦਾ, ਬਹੁਤ ਜ਼ਿਆਦਾ ਖੁਸ਼ ਆ ਵੀ ਵਰਲਡ 'ਚ ਸਾਰੇ 'ਚ ਨਾਂ ਬਣੀ ਜਾਂਦਾ ਵੀ ਦੁਨੀਆ ਕੇ ਦੁਨੀਆ ਕੇ ਹੋਈ ਪਈ ਸਾਰੇ ਕਿਤੇ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਤੁਸੀਂ pendu tv ਦੇਖ ਰਹੇ ਹੋ। ਇੱਕ ਜਿਹੜਾ ਤੂਫਾਨ ਉੱਠਿਆ ਸੀ ਮਾਨਸੇ ਤੋਂ ਸਿੱਧੂ ਮੂਸੇਵਾਲਾ, ਤੇ ਹੁਣ ਮੋਗੇ ਤੋਂ that girl ਨਾਮ ਦੀ ਕੁੜੀ, ਪਰਮ ਨਾਮ ਆ ਜਿਹਦਾ, ਬਹੁਤ ਹੀ ਗਰੀਬ ਘਰੋਂ ਕੁੜੀ ਆ। ਤੁਸੀਂ ਘਰ ਵੀ ਦੇਖ ਸਕਦੇ ਹੋ। ਇੱਕ ਮੋਗੇ ਤੋਂ ਦੁਨੀਕੇ ਪਿੰਡ ਚੋਂ ਜਿਹੜਾ ਤੂਫਾਨ ਉੱਠ ਰਿਹਾ, ਬਹੁਤ ਹੀ ਸੋਹਣਾ ਕੁੜੀ ਗਾਉਂਦੀ ਹੈ। ਗਾਣਾ ਬਹੁਤ ਫੇਮਸ ਹੋ ਰਿਹਾ ਸੋਸ਼ਲ ਮੀਡੀਆ ਉੱਤੇ, ਕਾਫੀ ਮਿਲੀਅਨ ਦੇ ਵਿੱਚ ਜਿਹੜਾ ਗਾਣਾ ਚੱਲ ਚੁੱਕਿਆ ਏ। ਅੱਡੀ ਨਾ ਪਤਾਸੇ ਫਿਰਾਂ ਭੋਰ ਦੀ ਗਾਣੇ ਨਾਲ ਫੇਮਸ ਹੋਈ ਹੈ ਪਰਮ। That girl Param ਦੇ ਨਾਂ ਨਾਲ ਕੁੜੀ ਜਾਣੀ ਜਾਂਦੀ ਹੈ। ਉਹਨਾਂ ਦਾ ਘਰ ਹੈ ਬਹੁਤ ਗਰੀਬ ਘਰੋਂ ਜਿਹੜੀ ਕੁੜੀ ਉੱਠੀ ਹੈ, ਮਿਹਨਤ ਕਰਕੇ ਉੱਠੀ ਹੈ, ਬਹੁਤ ਹੀ ਸੋਹਣੀ ਆਵਾਜ਼ ਹੈ। ਜਿੱਦਾਂ ਸਿੱਧੂ ਮੂਸੇਵਾਲੇ ਨੇ ਪਹਿਲੇ ਗਾਣੇ ਨਾਲ ਧੱਕ ਪਾਈ ਸੀ, ਐਦਾਂ ਹੀ ਜਿਹੜੀ ਪਰਮ ਨੇ ਆਪਣੇ ਪਹਿਲੇ ਗਾਣੇ ਨਾਲ ਹੀ ਇਹ ਸੁਰਖੀਆਂ ਵਿੱਚ ਆ ਰਹੀ ਹੈ। ਜਿਹੜੀ ਸੋਸ਼ਲ ਮੀਡੀਆ ਉੱਤੇ ਪਰਮ ਦਾ, that girl ਦਾ ਪੂਰਾ ਜਿਹੜਾ ਨਾਮ ਬਣਿਆ ਹੋਇਆ ਏ। ਸੋਸ਼ਲ ਮੀਡੀਆ ਉੱਤੇ ਹਰੇਕ ਜਗ੍ਹਾ ਪਰਮ ਦੇ ਗਾਣੇ ਚੱਲਦੇ ਨੇ। ਆਪਾਂ ਗੱਲਬਾਤ ਕਰਾਂਗੇ ਇਹਨਾਂ ਦੇ ਪਰਿਵਾਰ ਨਾਲ, ਕੌਣ ਕੌਣ ਆ ਘਰ ਦੇ ਵਿੱਚ, ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਆ ਤਸਵੀਰਾਂ ਦਿਖਾ ਸਕਦੇ ਹੋ ਘਰ ਦੀਆਂ, ਜਿਹੜਾ ਘਰ ਦਾ ਬਿਲਕੁਲ ਹੀ ਗਰੀਬ ਘਰੋਂ ਜਿਹੜੀ ਇਹ ਕੁੜੀ ਉੱਠੀ ਹੋਈ ਹੈ, that girl ਦੇ ਨਾਮ ਨਾਲ, ਪਰਮ ਦੇ ਨਾਮ ਨਾਲ ਜਾਣੀ ਜਾਂਦੀ ਆ। ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਅਸੀਂ ਪਹੁੰਚੇ ਹਾਂ ਪਰਮ ਦੇ ਘਰੇ, ਜਿਹਦਾ that girl ਦੇ ਨਾਮ ਨਾਲ ਨਾਮ ਜਾਣਿਆ ਜਾ ਰਿਹਾ ਸੋਸ਼ਲ ਮੀਡੀਆ ਉੱਤੇ, that girl Param, ਤੇ ਉਹਦਾ ਗਾਣਾ ਬੜਾ ਮਸ਼ਹੂਰ ਹੋ ਰਿਹਾ ਸੋਸ਼ਲ ਮੀਡੀਆ ਤੇ, ਵੀ ਅੱਡੀ ਨਾ ਪਤਾਸੇ ਫਿਰਾਂ ਭੋਰ ਦੀ। ਇੱਕ ਜਿਹੜਾ ਤੂਫਾਨ ਉੱਠਿਆ ਸੀ ਮਾਨਸੇ ਤੋਂ ਸਿੱਧੂ ਮੂਸੇਵਾਲਾ ਉੱਠਿਆ ਸੀਗਾ ਤੇ ਹੁਣ ਉਰੇ ਮੋਗੇ ਦੇ ਵਿੱਚੋਂ, ਧਨੇਕੇ ਪਿੰਡ ਦੇ ਵਿੱਚੋਂ, ਤੇ ਹੁਣ ਜਿਹੜਾ ਤੂਫਾਨ ਉੱਠਿਆ ਦੁੰਨੇਕੇ ਮੋਗੇ ਦੇ ਵਿੱਚ ਪਿੰਡ ਹੈ, ਪਿੰਡ ਇਹ ਗਰੀਬ ਘਰੋਂ ਬਿਲਕੁਲ ਕੁੜੀ ਹੈ ਜਿਹੜੀ ਪਰਮ, ਬਹੁਤ ਹੀ ਸੋਹਣਾ ਗਾਣਾ ਉਹਦਾ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਏ ਵੀ ਮੈਂ ਅੱਡੀ ਨਾ ਪਤਾਸੇ ਫਿਰਾਂ ਭੋਰ ਦੀ। ਅਸੀਂ ਪਰਿਵਾਰ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਦੇ ਘਰੇ ਖੜ੍ਹੇ ਹਾਂ ਕਿਉਂਕਿ ਉਹ ਕਿਸੇ ਪ੍ਰੋਬਲਮ ਕਰਕੇ ਅੱਜ ਸਾਡੇ ਨਾਲ ਗੱਲਬਾਤ ਨਹੀਂ ਕਰ ਸਕਦੇ, ਕਿਉਂਕਿ ਕੋਈ ਉਹਨਾਂ ਦੇ ਪਰਿਵਾਰ ਦੇ ਵਿੱਚ ਕੋਈ ਘਟਨਾ ਵਾਪਰੀ ਹੈ। ਤੇ ਆਪਾਂ ਗੱਲਬਾਤ ਕਰਾਂਗੇ ਉਹਨਾਂ ਦੇ ਬ੍ਰਦਰ ਨਾਲ, ਬ੍ਰਦਰ ਸਾਡੇ ਨਾਲ ਖੜ੍ਹੇ ਨੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਨਾਮ ਕੀ ਹੈ ਜੀ?
ਵੀਰ ਸਿੰਘ।
ਜਿਹੜਾ ਪਰਮ ਦਾ ਨਾਮ ਹੋਇਆ ਹੈ, ਇੰਨੀ ਵਧੀਆ ਆਵਾਜ਼ ਹੈ, ਪਹਿਲੇ ਗਾਣੇ ਤੋਂ ਹੀ ਜਿਹੜੀ ਉਹਨਾਂ ਨੂੰ ਹਾਈਪ ਮਿਲੀ ਹੈ, ਜਿਵੇਂ ਸਿੱਧੂ ਮੂਸੇਵਾਲੇ ਨੂੰ ਮਿਲੀ ਸੀ, ਕਿਵੇਂ ਮਤਲਬ ਸ਼ੁਰੂਆਤ ਕਿਵੇਂ ਕਰੀ ਸੀ ਤੁਹਾਡੀ ਭੈਣ ਨੇ?
ਸ਼ੁਰੂਆਤ ਇਹ ਨਿੱਕੇ ਹੁੰਦੇ ਤੋਂ ਹੀ ਗਾਉਂਦੇ ਹੁੰਦੇ ਸੀਗੇ, ਜਦੋਂ ਪੜ੍ਹਦੇ ਸੀਗੇ ਸਕੂਲ 'ਚ ਵੀ ਗਾਉਂਦੇ ਰਹੇ। ਐਂ ਤਾਂ ਇਹ ਬਹੁਤ ਟਾਈਮ ਗਾਉਂਦੇ ਰਹੇ ਸਕੂਲ 'ਚ ਵੀ, ਜਦੋਂ 6 ਤੋਂ ਲੈ ਕੇ 10ਵੀਂ ਤਾਈਂ ਗਾਉਂਦੇ ਰਹੇ ਆ। ਪਲੱਸ 2 ਵਿੱਚ ਵੀ ਇਹਨਾਂ ਨੇ ਗਾਏ ਹੋਏ ਆ ਜੀ। ਅਤੇ ਹੋਰ ਵੀ ਗਾਂਹ ਗਾਇਆ ਇਹਨਾਂ ਨੇ ਕਿਤੇ।
ਆ ਇੱਕੋ ਗਾਣਾ ਜਿਹੜਾ ਇੱਕੋ ਦਮ ਗਾਣਾ, ਇੱਕੋ ਦਮ ਹਾਈਪ ਮਿਲ ਗਈ ਗਾਣੇ, ਉਸ ਤੋਂ ਪਹਿਲਾਂ ਵੀ ਗਾਣੇ ਰਿਕਾਰਡ ਕੀਤੇ ਸੀਗੇ ਜਾਂ ਇਹ ਗਾਣਾ ਪਹਿਲਾਂ ਰਿਕਾਰਡ ਕਰਿਆ ਸੀ ਇਹਨਾਂ ਨੇ?
ਨਹੀਂ, ਪਹਿਲਾਂ ਇੱਕ ਹੋਰ ਗਾਣਾ ਆਇਆ ਫੇਮਸ, ਉਹ ਵੀ ਵਾਹਵਾ ਚੱਲਿਆ ਸੀਗਾ, ਹੁਣ ਇੱਕ ਆਹ ਆ ਬਸ।
ਮਤਲਬ ਇਸ ਗਾਣੇ ਤੋਂ ਜ਼ਿਆਦਾਤਰ ਨਾਮ ਬਣਿਆ ਹੈ ਹੁਣ ਤੱਕ ਸਾਰੇ ਸੋਸ਼ਲ ਮੀਡੀਆ ਉੱਤੇ, ਹਿੰਦੀ ਚੈਨਲ ਉੱਤੇ ਵੀ ਜਿਹੜੀ ਉਹਨਾਂ ਦੀ ਨਿਊਜ਼ ਚੱਲ ਰਹੀ ਹੈ ਵੀ ਇੱਕ ਪਰਮ ਉੱਠੀ ਹੈ।
ਹਾਂਜੀ ਹਾਂਜੀ।
ਜਿਵੇਂ ਫਿਲਮ ਆਈ ਸੀਗੀ ਗੁੱਲੀ ਬੁਆਏ, ਉਹਦੀ ਇਹੀ ਕਹਾਣੀ ਹੈ ਵੀ ਗਰੀਬ ਘਰੋਂ ਇੱਦਾਂ ਹੀ ਉੱਠ ਕੇ ਰੈਪਰ ਹੁੰਦਾ, ਇੱਕ ਰੈਪਰ ਹੁੰਦਾ ਹੈ, ਉਹਦੀ ਜ਼ਿੰਦਗੀ ਉੱਤੇ ਫਿਲਮ ਬਣੀ ਵੀ ਆ, ਉਹ ਰੈਪਰ ਸਿੰਗਰ ਬਣਦਾ ਉਹ ਤੋਂ ਬਾਅਦ। ਇੱਦਾਂ ਹੀ ਇੱਕ ਅਸਲੀਅਤ ਨਾਲ ਜੁੜੀ ਹੋਈ ਇਹ ਅਸਲ ਕਹਾਣੀ ਹੈ ਜਿਹੜੀ ਇਹਦੇ ਤੁਹਾਡੇ ਨਾਲ, ਪਰਮ ਵੀ ਉਹ ਇੱਕ ਗਰੀਬ ਘਰੋਂ ਉੱਠੀ ਆ, ਬਹੁਤ ਗਰੀਬ ਘਰੋਂ ਹੈ ਨਾ। ਤੁਸੀਂ ਬਹੁਤ ਤੁਹਾਡੇ ਘਰ ਦੇ ਅਸੀਂ ਹਾਲਾਤ ਦੇਖ ਰਹੇ ਹਾਂ ਵੀ ਹੁਣ ਕੋਈ ਤੁਹਾਨੂੰ ਮਦਦ ਮਿਲੀ ਹੈ, ਕੋਈ ਦਿੱਤਾ ਕਿਸੇ ਨੇ ਪੈਸਾ, ਉਸ ਗਾਣਾ ਤੁਹਾਡਾ ਹਿੱਟ ਹੋਇਆ ਹੈ ਕਿਸੇ ਕੰਪਨੀ ਵੱਲੋਂ?
ਕੰਪਨੀ ਨੇ ਦਿੱਤਾ ਪੈਸਾ। ਨਹੀਂ, ਇੰਨਾ ਨਹੀਂ ਆਪਾਂ ਨੂੰ ਪਤਾ।
ਕਿੰਨਾ ਜੀ? ਮਤਲਬ ਪੂਰੀ ਹੁਣ ਤੁਹਾਡੀ ਹੈਲਪ ਕਰਨਗੇ, ਜਿਹੜਾ ਉਹ ਗਾਣਾ ਰਿਕਾਰਡ ਕਰਦੇ ਨੇ ਉਹਦੇ ਹੁਣ ਪੈਸੇ ਮਿਲਦੇ ਨੇ?
ਹਾਂ, ਇੰਨਾ ਮਿਲਦੇ ਹੀ।
ਕਿੰਨਾ ਟਾਈਮ ਹੋ ਗਿਆ ਜਿਹੜਾ ਗਾਣਾ ਯਾਰ ਤੁਸੀਂ ਕਹਿੰਦੇ ਗਾਣਾ ਅੱਡੀ ਨਾ ਪਤਾਸੇ ਵੀਰਾਂ ਭੋਰ ਦੀ, ਇਹ ਕਦੋਂ ਇਹਨਾਂ ਨੇ ਰਿਕਾਰਡ ਕਰਿਆ ਸੀ, ਕਦੋਂ ਗਾਣਾ ਹਿੱਟ ਹੋਇਆ, ਇਹ ਕਦੋਂ ਸੁਰਖੀਆਂ ਵਿੱਚ ਆਏ ਨੇ, ਕਿੰਨਾ ਟਾਈਮ ਹੋ ਗਿਆ ਗਾਣੇ ਰਿਕਾਰਡ ਕਰੇ ਨੂੰ?
ਇਹ ਲਿਖਦੇ ਨੂੰ ਤਾਂ ਇਹਨਾਂ ਨੂੰ ਬਹੁਤ ਟਾਈਮ ਹੋ ਗਿਆ, ਬਹੁਤ ਸਮਾਂ ਲਿਖਦੇ ਨੂੰ ਹੋ ਗਿਆ ਗਾਣਾ ਤਾਂ। ਹੋਰ ਵੀ ਲਿਖੇ ਹੋਣਗੇ ਇਹਨਾਂ ਨੇ, ਅਤੇ ਕੱਢੇ ਨੂੰ ਤਾਂ ਥੋੜ੍ਹਾ ਟਾਈਮ ਹੀ ਹੋਇਆ ਇਹਨਾਂ ਨੂੰ, ਹੁਣ ਜੀ ਕੱਢਿਆ ਇਹਦਾ ਗਾਣਾ।
ਇੱਕ ਮੋਗਾ ਮੰਡੀ ਦੇ ਵਿੱਚ ਰੈਪਰ ਵੀ ਹੁੰਦੇ ਸੀ ਮੁੰਡੇ, ਇਹਨਾਂ ਦੇ ਨਾਲ ਟੀਮ ਹੁੰਦੀ ਸੀ ਨਾ, ਰੈਪ ਕਰਦੇ ਸੀਗੇ, ਉਹ ਵੀ ਕਾਫੀ ਵਾਇਰਲ ਹੋਈ ਸੀ ਵੀਡੀਓ ਨਾ ਵੀ ਮੋਗਾ ਇਹਨਾਂ ਨੇ ਮੋਗਾ ਮੰਡੀ ਨੂੰ ਇੱਕ ਰੈਪ ਦਾ ਨਾ ਸਟੇਜ ਬਣਾ ਲਈ ਸੀਗੀ।
ਹਾਂਜੀ ਹਾਂਜੀ ਹਾਂਜੀ, ਇੱਥੋਂ ਦੇ ਨੇ, ਅੱਧੇ ਮੋਗੇ ਦੇ ਆ, ਇੱਕ ਦੋ ਮੁੰਡੇ ਪਿੰਡ ਦੇ ਆ ਸਾਡੇ।
ਉਹ ਮੁੰਡੇ ਵੀ ਇੱਥੋਂ ਦੇ ਨੇ ਸਾਰੇ? ਤੁਸੀਂ ਕੌਣ ਹੋ ਜੀ? ਤੁਸੀਂ ਉਹਨਾਂ ਦੇ ਬ੍ਰਦਰ ਲੱਗਦੇ ਹੋ?
ਹਾਂਜੀ, ਉਹਦੇ ਚਾਚੇ ਦਾ ਮੁੰਡਾ ਜੀ।
ਕੀ ਕਹਿਣਾ ਚਾਹੋਗੇ ਪਰਮ ਬਾਰੇ? ਪਰਮ ਹੈ ਹੁਣ ਉਹਨਾਂ ਦਾ ਗਾਣਾ ਇੰਨਾ ਫੇਮਸ ਹੋਇਆ ਹੈ, ਪੂਰੇ ਦੁਨੀਆ ਦੇ ਵਿੱਚ ਇੱਕ ਤਰ੍ਹਾਂ ਦਾ ਨਾਮ ਹੋ ਗਿਆ ਇਸ ਪਿੰਡ ਦਾ, ਮੋਗੇ ਦਾ ਵੀ, ਮੋਗੋਂ ਕੋਈ ਇੱਕ ਕੁੜੀ ਉੱਠੀ ਹੈ that girl Param ਦੇ ਨਾਮ ਤੇ, ਜਿਹੜਾ ਅੱਡੀ ਨਾ ਪਤਾਸੇ ਪੀਰਾਂ ਭੋਰ ਦੀ ਗਾਣੇ ਦੇ ਨਾਲ ਫੇਮਸ ਹੋਈ ਹੈ।
ਬਹੁਤ ਵਧੀਆ ਲੱਗਦਾ ਜੀ।
ਇਹਦੇ ਨਾਲ ਸਾਡੀ ਗਲੀ ਵੀ ਫੇਮਸ ਹੋ ਗਈ, ਪਿੰਡ ਵੀ ਫੇਮਸ ਹੋ ਗਿਆ ਸਾਰਾ।
ਪਿੰਡ ਦਾ ਨਾਮ ਹੋ ਗਿਆ ਪੂਰੀ ਦੁਨੀਆ ਤੇ।
ਹਾਂਜੀ।
ਤੇ ਹੁਣ ਉਰੇ ਨਿਊਜ਼ ਵਾਲੇ, ਮੀਡੀਆ ਵਾਲੇ ਵੀ ਆਉਂਦੇ ਹੋਣਗੇ?
ਬਹੁਤ ਆਉਂਦੇ ਆ ਜੀ, ਰੋਜ਼ ਆਉਂਦੇ ਆ, ਸੁਬਾਹ ਤੋਂ ਲੈ ਕੇ ਸ਼ਾਮ ਤੱਕ ਹੀ ਆਈ ਜਾਂਦੇ ਰਹਿੰਦੇ ਆ।
ਤੁਸੀਂ ਵੀ ਨਾਲ ਗਾਉਂਦੇ ਹੁੰਦੇ ਸੀ ਉਹਨਾਂ ਦੇ?
ਨਹੀਂ ਜੀ।
ਤੁਸੀਂ ਨਹੀਂ ਸੋਚਿਆ ਵੀ ਨਾਲ ਗਾਵਾਂ ਉਹਨਾਂ ਦੇ ਮੈਂ, ਤੁਹਾਨੂੰ ਵੀ ਨਾਲ ਲੈ ਕੇ ਜਾਂਦੇ ਨੇ ਕਿਤੇ?
ਨਹੀਂ ਨਹੀਂ, ਮੇਰਾ ਬ੍ਰਦਰ ਗਾਉਂਦਾ ਹੁੰਦਾ ਸੀ ਉਹਦੇ ਨਾਲ ਪਹਿਲਾਂ।
ਹੁਣ ਬ੍ਰਦਰ ਕੀ ਕਰਦੇ ਨੇ?
ਉਹ ਕੰਮ 'ਤੇ ਲੱਗਾ ਆ ਹੁਣ।
ਜਿਹੜੇ ਰੈਪਰ ਸੀਗੇ ਉਰੇ ਇੱਕ ਮੋਗਾ ਮੰਡੀ ਦੇ ਵਿੱਚ ਵੀ ਇਹਨਾਂ ਨੇ ਰੈਪ ਕੀਤਾ ਸੀਗਾ, ਉਹ ਵੀ BBC ਉੱਤੇ ਵੀ ਨਿਊਜ਼ ਕਾਫੀ ਵਾਇਰਲ ਹੋਈ ਆ ਨਾ ਵੀ ਮੋਗਾ ਮੰਡੀ ਨੇ ਨਾ ਰੈਪ ਦਾ ਇੱਕ ਅੱਡਾ ਬਣਾ ਲਿਆ ਸੀਗਾ। ਉਹ ਕਿੱਦਾਂ, ਉਹ ਕਹਾਣੀ ਕਿਵੇਂ ਸ਼ੁਰੂ ਹੋਈ ਸੀ?
ਉਹ ਇਹ ਸਾਰੇ ਜਾਣੇ ਰਲ ਗਏ ਸੀ, ਫਿਰ ਇਹ ਗਾਉਣ ਲੱਗ ਗਏ। ਇਹਨਾਂ ਨੇ ID ਬਣਾ ਲਈ ਸੀ ਇੰਸਟਾ 'ਤੇ ਅਤੇ ਐਂ ਹੀ ਫਿਰ ਇਹ ਫੇਮਸ ਹੋ ਗਏ।
ਤੁਸੀਂ ਆਹ ਮਾੜਾ ਦੱਸੋ, ਮੋਗਾ ਮੰਡੀ ਜਿਹੜੀ ਇਹਨਾਂ ਰੈਪ ਦਾ ਅੱਡਾ ਬਣਾਇਆ ਸੀਗਾ ਸਾਰੇ ਮੁੰਡੇ ਰਲ ਕੇ, ਉਹ ਕਿਵੇਂ ਸ਼ੁਰੂਆਤ ਹੋਈ ਸੀ?
ਹਾਂਜੀ। ਇਹਨਾਂ ਦਾ ਪੇਜ ਹੁੰਦਾ ਜੀ ਇੱਕ ਸਾਈਫਰ, ਇਹਨਾਂ ਨੇ ਉਹ 'ਤੇ ਵੀਡੀਓ ਪਾਉਂਦੇ ਹੁੰਦੇ ਸੀਗੇ। ਉਹ ਤੋਂ ਬਾਅਦ param ਨੇ ਪਾਈਆਂ ਪਈਆਂ, param ਦੀਆਂ ਵੀਡੀਓ ਚੱਲ ਗਈਆਂ ਅਤੇ ਹੌਲੀ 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 ਗਾਂਹ ਕਿਸੇ ਨਾਲ ਕਨੈਕਟ ਹੋ ਗਿਆ ਅਤੇ ਗਾਣਾ ਕੱਢਤਾ ਇਹਨਾਂ ਨੇ।
ਹੋਰ ਕੀ ਕਹਿਣਾ ਚਾਹੋਗੇ param ਬਾਰੇ? ਤੁਸੀਂ ਬਚਪਨ ਤੋਂ ਰਹਿੰਦੇ ਰਹੇ ਹੋ, ਤੁਸੀਂ ਵੀ, ਤੁਹਾਨੂੰ ਵੀ ਗਾਉਣ ਦਾ ਸ਼ੌਂਕ ਸੀਗਾ ਨਾਲ?
ਮਾੜਾ ਮੋਟਾ ਗਾ ਲਈਦਾ ਸੀਗਾ ਜੀ।
ਤੁਸੀਂ ਸੋਚਿਆ ਵੀ ਨਾਲ ਸਾਥ ਦਿੱਤਾ ਜਾਵੇ ਭੈਣ ਦਾ?
ਹਾਂਜੀ, ਸੋਚਿਆ ਸੀ।
ਹੁਣ ਜਦੋਂ ਚਲੋ ਸਟੇਜਾਂ ਉੱਤੇ ਸਟੇਜਾਂ ਗਾਣੇ ਗਾਉਣ ਲੱਗ ਗਏ, ਜਦੋਂ ਸ਼ੋਅ ਮਿਲਣ ਲੱਗ ਗਏ, ਤੁਸੀਂ ਵੀ ਫਿਰ ਤਾਂ ਨਾਲ ਜਾਇਆ ਕਰੋਗੇ?
ਹਾਂਜੀ ਹਾਂਜੀ, ਜਾ ਵੜਿਆ ਕਰਾਂਗੇ ਜੀ।
ਵੀ ਲੱਗਦਾ ਵੀ ਰੱਬ ਨੇ ਤੁਹਾਡੀ ਬਾਂਹ ਫੜ ਲਈ ਇੱਕ ਤਰ੍ਹਾਂ ਦੀ, ਵੀ ਹੁਣ ਜਦੋਂ ਹੁਣ ਵੀ ਫੇਮਸ ਹੋ ਗਈ ਪੂਰੀ ਦੁਨੀਆ ਦੇ ਵਿੱਚ, ਹੁਣ ਕੰਪਨੀ ਵਾਲੀ ਹੁਣ ਫਿਲਮਾਂ ਦੇ ਵਿੱਚ ਵੀ ਗਾਣੇ ਆਉਣਗੇ, ਹੋਰ ਵੀ ਸਾਈਨ ਵੀ ਕਰਨਗੇ ਕਈ ਪਾਸਿਓਂ ਡਾਇਰੈਕਟਰ, ਗਾਣੇ ਫਿਲਮਾਂ ਦੇ ਵਿੱਚ ਵੀ ਗਾਣੇ ਆਉਣਗੇ।
ਹਾਂਜੀ ਹਾਂਜੀ।
ਕੰਪਨੀਆਂ ਵੱਲੋਂ ਸਪੋਰਟ ਮਿਲ ਰਹੀ ਆ?
ਹਾਂਜੀ ਹਾਂਜੀ।
ਸਾਡੇ ਨਾਲ ਦੋ ਲੜਕੀਆਂ ਖੜੀਆਂ ਛੋਟੀਆਂ ਛੋਟੀਆਂ, ਤੁਸੀਂ param ਦੇ ਕੀ ਲੱਗਦੇ ਹੋ?
ਭੈਣ।
ਭੈਣ ਲੱਗਦੇ ਹੋ?
ਹਾਂਜੀ।
ਤੁਹਾਡੀ ਭੈਣ ਫੇਮਸ ਹੋ ਗਈ, ਤੁਹਾਨੂੰ ਕਿੰਨੀ ਕੁ ਖੁਸ਼ੀ ਹੋ ਗਈ?
ਬਹੁਤ ਜ਼ਿਆਦਾ ਖੁਸ਼ੀ, ਵਧੀਆ ਲੱਗਦਾ।
ਹੁਣ ਲੱਗਦਾ ਸ਼ੋਅ ਲੱਗਿਆ ਕਰਨਗੇ, ਹੁਣ ਮੀਡੀਆ ਵਾਲੇ ਵੀ ਤੁਹਾਡੇ ਘਰੇ ਆ ਰਹੇ ਨੇ।
ਹਾਂਜੀ।
ਖੁਸ਼ੀ ਹੁੰਦੀ ਆ?
ਹਾਂਜੀ।
ਕਦੋਂ ਕਦੋਂ ਤੋਂ ਗਾਉਂਦੇ ਸੀ param?
ਛੋਟੀ ਹੁੰਦੀ ਤੇ।
ਤੁਸੀਂ ਵੀ ਗਾਉਂਦੇ ਸੀ ਨਾਲ?
ਨਹੀਂ।
ਅੱਛਾ, ਤੁਸੀਂ ਕੀ ਕਹੋਗੇ?
ਮੈਂ ਕੀ ਕਹਿਣਾ।
ਹਾਂ, ਦੱਸੋ ਜੀ।
ਵਧੀਆ ਜੀ।
ਹਾਂ, ਤੁਹਾਡੇ ਇਲਾਕੇ ਦੇ ਵਿੱਚ ਕੁੜੀ ਫੇਮਸ ਹੋਈ ਆ, ਪੂਰੀ ਦੁਨੀਆ ਵਿੱਚ ਨਾਮ ਹੋ ਗਿਆ, ਤੁਹਾਡੇ ਪਿੰਡ ਦਾ ਵੀ ਹੋਇਆ, ਤੁਹਾਡੇ ਸ਼ਹਿਰ ਦਾ ਵੀ ਹੋਇਆ, punjab ਦਾ ਵੀ ਮਾਣ ਜਿਹੜਾ ਉਹਨਾਂ ਨੇ ਨਾਮ ਉੱਚਾ ਕੀਤਾ ਏ। ਜਿਵੇਂ ਹੁਣ ਪਹਿਲਾਂ ਸਿੱਧੂ ਮੂਸੇਵਾਲਾ ਉੱਠਿਆ ਸੀਗਾ ਤੇ ਹੁਣ ਮੋਗੇ ਦੇ ਵਿੱਚੋਂ param ਉੱਠੀ ਆ, ਲੱਗਦਾ ਵੀ ਉੱਦਾਂ ਹੀ ਪੂਰੀ ਧੱਕ ਪਾ ਰਹੀ ਆ?
ਯੈਸ।
ਯੈਸ। ਉਹਨੂੰ ਮਿਲ ਤੇ ਲਾਸਟ ਵਿੱਚ ਅਸੀਂ ਹੁਣ ਗੱਲਬਾਤ ਕਰਾਂਗੇ ਉਹਨਾਂ ਦੇ ਬ੍ਰਦਰ ਨਾਲ। ਤੁਹਾਡੇ ਉਰੇ ਸਾਰੇ ਖੁਸ਼ ਨੇ ਨਾ, ਮੁਹੱਲੇ ਦੇ ਵਿੱਚ ਵੀ ਪੂਰਾ ਵੀ ਨਾਮ ਬਣ ਗਿਆ ਇੱਕ ਸਾਡੇ ਪਿੰਡ ਦਾ ਵੀ, ਤੁਹਾਡਾ ਸਾਡੇ ਸ਼ਹਿਰ ਦਾ, ਪੂਰੇ punjab ਦਾ ਨਾਮ ਬਣਿਆ ਏ ਪੂਰੇ ਇੰਡੀਆ ਦੇ ਵਿੱਚ।
ਬਹੁਤ ਵਧੀਆ ਲੱਗਦਾ, ਬਹੁਤ ਜ਼ਿਆਦਾ ਖੁਸ਼ ਆ ਵੀ ਵਰਲਡ 'ਚ ਸਾਰੇ 'ਚ ਨਾਂ ਬਣੀ ਜਾਂਦਾ ਵੀ ਦੁਨੀਆ ਕੇ ਦੁਨੀਆ ਕੇ ਹੋਈ ਪਈ ਸਾਰੇ ਕਿਤੇ।
ਦੋਨੇ ਕੇ ਦੋਨੇ ਕੇ।
ਹਾਂਜੀ।
ਸਕੂਲ ਦੇ ਹੁਣ ਕਿਹੜੀ ਕਲਾਸ 'ਚ ਪੜ੍ਹਦੇ ਨੇ ਵੈਸੇ param?
ਮੈਂ param BCom ਕਰੀ ਜਾਂਦੀ ਹੈ।
param? ਅੱਛਾ, BCom ਕੀਤੀ ਹੋਈ ਹੈ ਨਾ?
BA BA।
ਅੱਛਾ, BA। ਤੁਸੀਂ ਤੁਹਾਡੀ ਕਿਹੜੀ ਕਲਾਸ ਹੈ?
ਮੈਂ ਪਲੱਸ 1 'ਚ ਪੜ੍ਹਦਾ ਸੀ।
ਤੁਹਾਡਾ ਕਿੰਨਾ ਕੁ ਫਰਕ ਹੈ ਤੁਹਾਡੀ ਉਹ ਤੁਸੀਂ ਕਿੰਨੇ ਛੋਟੇ ਉਹਦੇ ਨਾਲੋਂ?
ਮੈਂ 15 ਸਾਲ ਦਾ ਵਾਂ।
4 ਕੁ ਸਾਲ ਦਾ ਫਰਕ ਆ ਬਸ।
ਅੱਛਾ, 19 ਸਾਲ ਦੀ ਉਮਰ ਦੇ ਵਿੱਚ, 19 ਸਾਲ ਦੀ ਉਮਰ ਹੈ ਪਰਮ ਦੀ, 19 ਸਾਲ ਦੀ ਉਮਰ ਦੇ ਵਿੱਚ ਜਿਹੜਾ ਇਹਨਾਂ ਦਾ ਗਾਣਾ ਹਿੱਟ ਹੋਇਆ ਹੈ ਪੂਰਾ ਵੀ ਪੂਰਾ ਦੁਨੀਆ ਵਿੱਚ ਨਾਮ ਹੋ ਗਿਆ। ਸੋਸ਼ਲ ਮੀਡੀਆ ਦੇ ਉੱਤੇ ਉਹਦਾ ਨਾਮ ਚੱਲਦਾ ਹੈ ਪਰਮ ਦਾ। ਪਰਮ ਦੇ ਜਿਹੜਾ ਮੀਡੀਆ ਉਰੇ ਘਰਾਂ ਪਹੁੰਚ ਰਿਹਾ ਹੈ, ਜਿਹੜਾ ਹਿੰਦੀ ਨਿਊਜ਼ ਹੈ ਉਹ ਵੀ ਪਰਮ ਦੀਆਂ ਗੱਲਾਂ ਕਰਦੇ ਨੇ ਵੀ ਇੱਕ ਗਰੀਬ ਘਰੋਂ ਕੁੜੀ ਉੱਠੀ ਹੈ, ਜਿਵੇਂ ਗੁੱਲੀ ਬॉय ਫਿਲਮ 'ਚ ਆਈ ਸੀਗੀ, ਗੁੱਲੀ ਬॉय ਦੇ ਵਿੱਚ ਕਹਾਣੀ ਦਿਖਾਈ ਸੀ ਰੈਪਰਾਂ, ਉਹ ਵੀ ਗਰੀਬ ਘਰੋਂ ਉੱਠਦਾ ਹੈ ਤੇ ਅੱਗੇ ਜਾ ਕੇ ਵੱਡਾ ਰੈਪਰ ਬਣਦਾ ਏ। ਐਦਾਂ ਹੀ ਪਰਮ ਦਾ ਜਿਹੜੀ ਇੱਕ ਰੈਪਰ ਨਾਲ ਰੈਪਰ ਵੀ ਰੈਪ ਵੀ ਕਰਦੇ ਨੇ ਪਰਮ। ਰੈਪ ਦਾ ਸ਼ੌਂਕ ਕਿੱਥੋਂ ਪਿਆ ਉਹਨਾਂ ਨੂੰ?
ਰੈਪ ਦਾ ਵੀ ਸਾਈਫਰ 'ਚ ਹੀ ਪਿਆ ਸ਼ੌਂਕ, ਸਾਈਫਰ 'ਚ ਹੀ ਸ਼ੌਂਕ ਪਿਆ ਉਹਨਾਂ ਨੂੰ ਵੀ। ਉਹ 'ਚ ਹੀ ਗਾਉਂਦੇ ਗਾਉਂਦੇ ਹੀ ਰੈਪ ਵੀ ਉਹ 'ਚ ਹੀ ਗਾਏ ਹੋਏ ਇਹਨਾਂ ਨੇ।
ਪਹਿਲਾਂ ਕਿਸੇ ਸਿੱਖਦੇ ਵੀ ਰਹੇ ਨੇ ਜਾਂ?
ਸਿੱਖਦੇ ਤਾਂ ਕਿਤੋਂ ਨਹੀਂ ਰਹੇ, ਆਪ ਹੀ ਬਸ।
ਅੱਛਾ, ਆਪੇ ਘਰੇ ਰਿਆਜ਼ ਕਰਦੇ ਸੀਗੇ।
ਹਾਂਜੀ ਹਾਂਜੀ।
ਗੋਡ ਗਿਫਟਡ ਆ ਰੱਬ ਵੱਲੋਂ ਆਵਾਜ਼।
ਹਾਂਜੀ ਹਾਂਜੀ, ਸ਼ੁਰੂ ਦੀ ਆਵਾਜ਼ ਇਸ ਤਰ੍ਹਾਂ ਦੀ ਉਹਦੀ।
ਅਸੀਂ ਮਾਤਾ ਜੀ ਕੋਲ ਬੈਠੇ ਆ, ਇਹਨਾਂ ਦੇ ਮਹੱਲੇ ਵਿੱਚ ਰਹਿੰਦੇ ਨੇ, ਗੱਲਬਾਤ ਕਰਾਂਗੇ ਪਰਮ ਬਾਰੇ। ਇਹ ਪਰਮ ਤੁਹਾਡੇ ਉਰੇ ਇਲਾਕੇ ਉੱਤੇ ਮਹੱਲੇ ਦੀ ਹੈ ਜੀ, ਕੀ ਕਹਿਣਾ ਚਾਹੋਗੇ, ਫੇਮਸ ਹੋ ਗਈ ਕੁੜੀ ਇੰਨੀ?
ਬਹੁਤ ਵਧੀਆ ਹੋਇਆ ਜੀ।
ਕਿਵੇਂ ਲੱਗਦਾ ਜੀ ਤੁਹਾਨੂੰ?
ਬਹੁਤ ਵਧੀਆ ਲੱਗਦਾ।
ਹੁਣ ਮਿਲਦੇ ਰਹਿੰਦੇ ਨੇ ਜੀ? ਪਹਿਲਾਂ ਮਿਲੇ ਸੀ?
ਹਾਂਜੀ, ਇੱਥੇ ਰਹਿੰਦੇ ਸੀ।
ਕੋਲੇ ਖੇਡੇ ਨੇ ਉਰੀ, ਹੈ ਨਾ?
ਹਾਂਜੀ, ਸਾਡੇ ਕੋਲੇ ਹੀ ਖੇਡੇ ਆ।
ਹੁਣ ਘਰੇ ਆਉਂਦੇ ਨੇ ਜਾਂ ਹੁਣ ਹੋਰ ਚੰਡੀਗੜ੍ਹ ਰਹਿੰਦੇ ਨੇ?
ਨਹੀਂ, ਹੈ ਨਹੀਂ ਘਰੇ।
ਨਾ ਰਹਿੰਦੇ ਉਰੀ ਨੇ ਵੈਸੇ, ਚੰਡੀਗੜ੍ਹ ਸ਼ਿਫਟ ਹੋ ਗਏ?
ਨਹੀਂ ਤਾਂ ਹੁਣ ਗਏ ਵੀ ਆ।
ਅੱਛਾ ਜੀ।
ਚੰਡੀਗੜ੍ਹ।
ਚੰਡੀਗੜ੍ਹ ਪਤਾ ਨਹੀਂ ਆਏ ਵੀ ਚੰਡੀਗੜ੍ਹ ਆ ਕਿ ਕਿੱਥੇ ਉਹਨਾਂ ਦਾ ਹੁਣ ਪ੍ਰੋਗਰਾਮ, ਆਪਾਂ ਨੂੰ ਤਾਂ ਹੁਣ ਇਸ ਗੱਲ ਦਾ ਪਤਾ ਨਹੀਂ, ਆਪਾਂ ਤਾਂ ਘਰੇ ਬੈਠੇ ਆ।
ਇਹ ਪਹਿਲਾਂ ਛੋਟੇ ਹੁੰਦੇ ਗਾਉਂਦੇ ਰਹੇ ਨੇ ਉਰੇ ਜਾਂ ਤੁਹਾਡੇ ਉਰੇ ਵੀ ਪਹਿਲਾਂ ਗਾਉਂਦੇ ਰਹੇ ਨੇ ਜੀ? ਉਰੇ ਮਹੱਲੇ ਦੇ ਵਿੱਚ ਵੀ ਗਾਏ ਕਦੇ?
ਇੱਥੇ ਘਰੇ ਹੀ ਆਪਦੇ ਕੋਠੇ ਕੋਠੇ ਤੇ ਘਰੇ ਬਸ ਲੱਗਦੀ ਰਹਿੰਦੀ ਸੀਗੀ ਜੀ ਛੋਟੀ ਹੁੰਦੀ ਸ਼ੌਂਕ।
ਤੁਹਾਨੂੰ ਸੁਣਦਾ ਰਹਿੰਦਾ ਸੀਗਾ?
ਹਾਂ, ਆਪਾਂ ਆਏ ਆਂਦੇ ਜਾਂਦੇ ਗੁਆਂਢ ਤਾਂ ਪਤਾ ਹੀ ਹੁੰਦਾ। ਬਹੁਤ ਵਧੀਆ ਕੁੜੀ ਹੈ, ਮਹਾਰਾਜ ਨੇ ਉਹਨੂੰ ਤਰੱਕੀ ਦਿੱਤੀ ਹੈ।
ਮੈਂ ਬਹੁਤ ਛੋਟੀ ਉਮਰ ਦੇ ਵਿੱਚ ਜਿਹੜਾ ਐਡਾ ਵੱਡਾ ਇਹਦਾ ਇੱਕ ਨਾਮ ਗਾਣਾ ਫੇਮਸ ਹੋ ਗਿਆ।
ਨੇ ਹਾਂ ਜੀ, ਪੜ੍ਹਾਈ ਕੀਤੀ ਬਹੁਤ ਆਪਦੀ ਕਰੀ ਜਾਂਦੀ ਵਿਚਾਰੀ, ਆਪਦੀ ਮਿਹਨਤ ਨਾਲ ਹੀ ਆ ਸਾਰਾ ਕੁਛ। ਮਹਾਰਾਜ ਨੇ ਤਰੱਕੀ ਦਿੱਤੀ ਉਹਨੂੰ, ਆਪਾਂ ਤਾਂ ਨੇ ਖੁਸ਼ ਰੱਖੇ।
ਆਵਾਜ਼ ਵੀ ਬਹੁਤ ਸੋਹਣੀ ਹੈ ਨਾ ਉਹਨਾਂ ਦੀ, ਜਿਹੜੀ ਇੱਕਦਮ ਮਤਲਬ ਹਾਈਪ ਮਿਲ ਗਈ ਉਹਨਾਂ ਦੇ ਗਾਣੇ ਨੂੰ।
ਬਹੁਤ ਸੋਹਣੀ ਆਵਾਜ਼ ਹੈ। ਹਾਂਜੀ, ਹੋਰ।
ਤੁਹਾਨੂੰ ਗਾਣਾ ਦਾ ਕਿਸੇ ਨੂੰ ਜਿਹੜਾ ਉਹਨਾਂ ਦਾ ਗਾਣਾ ਹੈ, ਪਰਮ ਦਾ ਗਾਣਾ? ਪਰਮ ਦਾ ਗਾਣਾ ਸੁਣਾਓ।
ਅੱਡੀ ਮੈਂ ਪਤਾਸੇ ਜਾਵਾਂ ਭੋਰ ਦੀ, ਗੱਲ ਸਾਰੇ ਪਾਸੇ ਹੁੰਦੀ ਮੇਰੀ ਤੋਰ ਦੀ।
ਚੰਗੀ ਤਰ੍ਹਾਂ ਗਾ।
ਉੱਚੀ ਕਿ ਨਹੀਂ?
ਉਹ ਸਹੀ ਆਵਾਜ਼ ਚ ਗਾਏ।
ਹਾਂ, ਚੰਗੀ ਤਰ੍ਹਾਂ।
ਮੂੰਹ ਚੱਕ ਨਹੀਂ ਹੋਣਾ।
ਚੰਗੀ ਤਰ੍ਹਾਂ।
ਮੈਂ ਅੱਡੀ ਮੈਂ ਪਤਾਸੇ ਜਾਵਾਂ ਭੋਰ ਦੀ, ਗੱਲ ਸਾਰੇ ਪਾਸੇ ਹੁੰਦੀ ਮੇਰੀ ਤੋਰ ਦੀ। ਮੈਂ ਆਖਣੀ ਨਾ ਕਿਸੇ ਨੂੰ ਮੈਂ ਘੂਰਦੀ, ਗੱਲ ਪਾਸੇ ਹੁੰਦੀ ਮੇਰੀ। ਤੇ ਹਾਂ ਤੇਰੇ ਵਾਸ ਦੀ ਨਾ ਗੱਲ, ਸਿੱਧੇ ਰੂਟ ਛੱਡ ਦੇ ਤੇ ਕਿਸੇ ਹੋਰ ਦਾ ਨਾ ਮੰਨ, ਸਿੱਧੀ ਤੀਰ ਵਰਗੀਆਂ ਪੁੱਠੀ ਜਰਾ ਨਾ ਮੈਂ ਗੱਲ।
ਹੋਰ ਉੱਚੀ ਗਾ ਮਾੜਾ ਜਿਹਾ, ਦੁਬਾਰੇ ਗਾ, ਉੱਚੀ ਗਾਏਗਾ ਹੋਰ ਉੱਚੀ ਗਾ ਚੰਗੀ ਤਰ੍ਹਾਂ।
ਹੱਥ ਅੱਜ ਵੀ ਨਾ ਆਵਾਂ ਨਹੀਂ ਹੋਣਾ ਤੇਰੇ ਕੱਲ ਵੇ, ਤੂੰ ਸਮਝੀ ਨਾ ਮੈਨੂੰ ਕਿਸੇ ਹੋਰ ਜਈ। ਮੇਰੇ ਬੈਗ 'ਚ ਕਲੋਕ ਰਹਿੰਦਾ ਉਹ ਵੀ ਪੂਰਾ ਲੋੜੀ, ਉੱਤੋਂ ਅੱਖ ਵੀ ਰੱਖੀ ਆ 12 ਬੋਰਡ ਜਈ। ਵੇ ਮੈਂ ਅੱਡੀ ਨਾ ਪਤਾਸੇ ਜਾਵਾਂ ਭੋਰ ਦੀ।
ਇਹ ਗਾਣਾ ਉਹਨਾਂ ਨੇ ਆਪ ਹੀ ਲਿਖਿਆ ਹੋਇਆ?
ਹਾਂਜੀ।
ਤੁਹਾਨੂੰ ਉਹਦਾ ਗਾਣਾ ਕਿਸੇ ਹੋਰ ਨੂੰ ਕਿਹਨੂੰ? ਆ ਜਾਓ। ਤੁਸੀਂ ਕੀ ਕਹਿਣਾ ਚਾਹੋਗੇ ਪਰਮ ਬਾਰੇ ਥੋੜਾ ਜਿਹਾ? ਕੁਛ ਨਹੀਂ, ਕੁਛ। ਦੱਸ ਦਿਓ ਮਾੜਾ ਜਿਹਾ। ਨਾਮ ਤੇ ਕੁੜੀ ਹੈ that girl ਦੇ ਨਾਮ ਤੇ, ਕੀ ਕਹੋਗੇ ਜੀ?
ਪਰ ਸਾਡੀ ਪੋਤੀ ਆ, ਬਹੁਤ ਸ਼ਾਬਾਸ਼ ਹੈ ਜੀ, ਸਾਡੇ ਪਿੰਡ ਦਾ ਨਾਂ ਨਿਕਲਿਆ। ਬਹੁਤ ਵਧੀਆ ਐਨ
ਕਿੰਨੇ ਟਾਈਮ ਦੀ ਮਿਹਨਤ ਕਰ ਰਹੀ ਹੈ ਜੀ ਇਹ?
ਇਹ ਬਹੁਤ ਜ਼ਿਆਦਾ ਟਾਈਮ ਤੇ ਕਰਦੀ ਹੈ, ਨਿੱਕੀ ਹੁੰਦੀ ਵੀ ਕਰਦੀ ਰਹੀ ਮਿਹਨਤ, ਇਹ ਛੋਟੀ ਹੁੰਦੀ ਨਾ ਕਰਦੀ ਰਹੀ ਮਿਹਨਤ।
ਰੱਬ ਨੇ ਸੁਣ ਲਈ ਹੁਣ ਆਵਾਜ਼, ਰੱਬ ਨੇ ਬਾਂਹ ਫੜ ਲਈ ਜੀ।
ਹਾਂ, ਵਧੀਆ ਵਧੀਆ, ਪਰਮਾਤਮਾ ਨੇ ਬਾਂਹ ਫੜੀ, ਜਾਣੀ ਚੰਗਾ ਚੱਲ ਗਾਉਂਦੀ ਆ ਤੇ ਸਾਰੇ ਆਪਣੇ ਪਿੰਡ ਦਾ ਦੁਨੀਆ ਦਾ ਨਾਂ ਨਿਕਲਿਆ।
ਗਰੀਬ ਘਰੋਂ ਨੇ ਕਾਫੀ ਹੈ ਜੀ।
ਗਰੀਬ ਘਰੋਂ, ਹਾਂ।
ਅਸੀਂ ਗੱਲਬਾਤ ਕੀਤੀ ਆ ਮਹੱਲੇ ਦੇ ਵਿੱਚ, ਕਹਿੰਦੇ ਵੀ ਬਹੁਤ ਟਾਈਮ ਤੋਂ ਜਿਹੜੀ ਮਿਹਨਤ ਕਰ ਰਹੀ ਸੀ ਇਹ ਪਰਮ, ਜੋ ਗਾਣੇ ਨਾਲ ਫੇਮਸ ਹੋਈ ਹੈ ਅੱਡੀ ਨਾ ਪਤਾਸੇ ਵੀਰਾਂ ਭੋਰ ਦੀ, that girl ਦੇ ਨਾਮ ਨਾਲ ਪਰਮ ਜਿਹੜੀ ਪੂਰੀ ਦੁਨੀਆ ਉੱਤੇ ਛਾਈ ਹੋਈ ਹੈ। ਅਸੀਂ ਉਹਨਾਂ ਦਾ ਤੁਹਾਨੂੰ ਘਰ ਵੀ ਦਿਖਾਇਆ, ਬਾਕੀ ਦੁਬਾਰੇ ਵੀ ਗੱਲਬਾਤ ਕਰਾਂਗੇ। ਗੱਲਬਾਤ ਕੀਤੀ ਹੈ ਪਰਿਵਾਰ ਨਾਲ, ਉਹਨਾਂ ਦੇ ਬ੍ਰਦਰ ਨਾਲ, ਬਾਕੀ ਹੋਰ ਮਹੱਲਾ ਵਾਸੀਆਂ ਨਾਲ। ਤੁਹਾਨੂੰ ਘਰ ਵੀ ਦਿਖਾ ਸਕਦੇ ਹਾਂ। ਆ ਜਿਹੜਾ ਘਰ ਆ ਪਰਮ ਦਾ, ਵੀ ਇਹ ਘਰੋਂ ਜਿਹੜੀ ਪਰਮ ਸ਼ੁਰੂਆਤ ਕੀਤੀ ਹੈ ਆਪਣੀ ਕਰੀਅਰ ਦੀ, ਇੱਕ ਗਾਣੇ ਦੇ ਨਾਲ ਹੀ ਜਿਹੜੀ ਪੂਰੀ ਦੁਨੀਆ ਵਿੱਚ ਜਿਹੜਾ ਨਾਮ ਹੋ ਗਿਆ ਪਰਮ ਦਾ। ਤੇ ਤੁਹਾਨੂੰ ਬਾਕੀ ਵੀਡੀਓ ਦਿਖਾਉਂਦਾ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਦੇ ਰਹੋ, ਤੁਹਾਨੂੰ ਹੋਰ ਵੀ ਅਪਡੇਟ ਦਿੰਦੇ ਰਹਾਂਗੇ। ਜੋ punjab ਦੇ ਵਿੱਚ ਅਪਡੇਟ ਹੁੰਦੀ ਹੈ, ਜੋ ਵੀ ਕੋਈ ਘਟਨਾ ਹੁੰਦੀ ਹੈ ਜਾਂ ਕੋਈ ਅਲੱਗ ਸਟੋਰੀ ਹੈ, ਤੇ ਸਾਨੂੰ ਤੁਸੀਂ ਕਾਲ ਜ਼ਰੂਰ ਕਰ ਸਕਦੇ ਹੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੀਆਂ ਵੀਡੀਓ ਕਿਵੇਂ ਲੱਗਦੀਆਂ ਨੇ। ਤੇ ਮੈਂ ਮਨਿੰਦਰ ਸਿੰਘ, ਮੇਰੇ ਨਾਲ ਕੈਮਰਾ ਮੈਨੇਜਰ, ਧੰਨਵਾਦ।